ਇਹ ਅਸਲ ਨਾਲ ਜੀ ਮਾਨ ਸਰਕਾਰ ਦਾ ਕਸੂਰ ਤਾਂ ਜ਼ਿਆਦਾ ਨਹੀਂ ਹੈ, ਇਹ ਤਾਂ ਮਤਲਬ ਇਸ ਤਰ੍ਹਾਂ ਦਾ ਮਾਨਯੋਗ ਕੋਰਟ, SupremeCourt ਦੇ ਆਦੇਸ਼ ਨੇ ਵੀ ਕਿਸਾਨਾਂ ਦੇ ਪ੍ਰਤੀ ਸਖਤ ਰਵੱਈਆ ਜਿਹੜਾ ਉਹ ਦਿੱਤੇ ਹੋਏ ਨੇ।
ਹੂੰ
ਇਸ ਕਰਕੇ ਗਾਈਡਲਾਈਨਾਂ ਨੇ ਵੀ ਮਤਲਬ ਉਪਗ੍ਰਹਿ ਦੇ ਥਰੂ ਜਿਹੜੀ ਵੀ ਮਤਲਬ ਪਰਾਲੀ ਦੀ ਅੱਗ ਲਾਈ ਵਾਲੀ ਘਟਨਾ ਤੁਹਾਡੇ ਸਾਹਮਣੇ ਹੁੰਦੀ ਹੈ, ਉਸ ਕਿਸਾਨ ਦੇ ਉੱਤੇ ਇਹ ਜਿਹੜਾ ਕ੍ਰਿਮੀਨਲ ਕਿਸਮ ਦਾ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਨਾਲ ਮਤਲਬ ਮੋਟੇ ਜੁਰਮਾਨੇ ਲਾਏ ਜਾਣ।
ਜੀ ਹੂੰ
ਇਹ ਕੋਈ ਆਪਾਂ ਜੇ ਕਹੀਏ ਵੀ ਲੋਕਲ ਸਰਕਾਰ ਦਾ ਨਹੀਂ ਹੈਗਾ, ਇਹ ਸੈਂਟਰ ਵੱਲੋਂ ਕਹਿ ਲਈਏ ਮਾਨਯੋਗ ਸਾਡੀ SupremeCourt ਵੱਲੋਂ ਜਾਰੀ ਕੀਤੇ ਗਏ ਦਿਸ਼ਾ ਨਿਰਦੇਸ਼ ਨੇਗੇ।
ਹੂੰ
ਇਸ ਕਰਕੇ ਹੁਣ ਜਲੰਧਰ ਜ਼ਿਲ੍ਹੇ ਦੇ ਵਿੱਚ ਪਹਿਲੀ ਗ੍ਰਿਫਤਾਰੀ ਹੋਈ ਹੈ ਜਿਹੜੀ ਸਾਡਾ ਕਿਸਾਨ, ਛੋਟਾ ਕਿਸਾਨ ਹੈ ਭਰਾ ਰਾਜਕੁਮਾਰ, ਪਿੰਡ ਹੈਗਾ ਇਹਦਾ ਕੰਗ ਖੁਰਦ, ਉਸ ਦੇ ਉੱਤੇ ਪਰਚਾ ਦਰਜ ਕਰਕੇ ਉਹਦੀ ਗ੍ਰਿਫਤਾਰੀ ਪਾਈ ਗਈ ਹੈ, ਜਿਹਦੇ ਨਾਲ ਮਤਲਬ ਸਾਰੇ ਪੰਜਾਬ ਦੇ ਵਿੱਚ ਹੱਲਾ ਹੂ ਮੱਚਿਆ ਹੋਇਆ ਤੇ ਲੋਕ ਸੋਚਣ ਲਈ ਮਜਬੂਰ ਨੇ ਵੀ ਇਹ ਕੀ ਹੋ ਰਿਹਾ।
ਹੂੰ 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 ਹੂੰ
ਇੱਕ ਪਾਸੇ ਤਾਂ ਕਿਸਾਨ ਮਤਲਬ ਤਰਾਸਦੀ ਦੇ ਵਿੱਚ, ਹੜ੍ਹਾਂ ਦੀ ਹਾਲਾਤਾਂ ਦੇ ਵਿੱਚ ਨੇ, ਤੇ ਜੇ ਕੋਈ ਕਿਸਾਨ ਮਾੜਾ ਮੋਟੇ ਦਾਣੇ ਇਕੱਠੇ ਕਰਦਾ ਪੇਟ ਭਰਨ ਵਾਸਤੇ ਤਾਂ ਉਹਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ।
ਹੂੰ ਹੂੰ
ਮਤਲਬ ਇਹ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਅਤੇ ਬਣਨਾ ਵੀ ਚਾਹੀਦਾ। ਇਸ ਕਰਕੇ ਮਤਲਬ ਲੋਕ ਨੇ ਜਿਹੜੇ ਸੋਚਣ ਲਈ ਮਜਬੂਰ ਨੇ ਤਾਂ ਕੀ ਕੀਤਾ ਜਾਵੇ ਤੇ ਕੀ ਬਣਨਾ ਚਾਹੀਦਾ। ਮਾਨਯੋਗ SupremeCourt ਨੂੰ ਇਹਦੇ ਉੱਤੇ ਕਿਸ ਤਰ੍ਹਾਂ ਦਾ ਕੋਈ ਹੋਰ ਦਿਸ਼ਾ ਨਿਰਦੇਸ਼ ਹੈ ਜਿਹੜਾ ਉਹ ਜਾਰੀ ਕੀਤਾ ਜਾਣਾ ਚਾਹੀਦਾ ਹੈ। ਮਤਲਬ ਲੋਕ ਇਸ ਗੱਲ ਦੇ ਵਿੱਚ ਸ਼ਸ਼ੋ ਪੰਚ ਦੇ ਵਿੱਚ ਪਏ ਹੋਏ।
ਜੀ ਬਿਲਕੁਲ। ਜਿੱਥੇ ਕਿ ਜੇ ਕਿਸਾਨ ਕਹਿੰਦੇ ਨੇ ਕਿ ਅਸੀਂ ਉਸ ਪਰਾਲੀ ਦਾ ਕੀ ਕਰੀਏ, ਵੀ ਸਾਨੂੰ ਇਸ ਦਾ ਜਿਹੜਾ ਹੱਲ ਹੈ ਉਹ ਕੱਢ ਕੇ ਦੇਣਾ ਚਾਹੀਦਾ ਹੈ, ਤੇ ਜਿਹੜੀ ਇਹਦੇ ਤੇ ਹੀ ਕਿਸਾਨ ਆਗੂ ਜਿਹੜੇ ਸਰਵਨ ਸਿੰਘ ਪੰਧੇਰ ਹੈ ਉਹਨਾਂ ਦਾ ਵੀ ਬਿਆਨ ਹੈ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਹਾਲੇ ਤੱਕ ਪਰਾਲੀ ਦੇ ਲਈ ਜਿਹੜਾ ਕੋਈ ਹੱਲ ਹੈ ਜਿਹੜਾ ਉਹ ਨਹੀਂ ਕੱਢਿਆ ਗਿਆ, ਤੇ ਜੇਕਰ ਕਿਸਾਨ ਅੱਗ ਲਗਾਉਂਦੇ ਨੇ ਹੋਰ ਕੋਈ ਉਹਨਾਂ ਕੋਲੇ ਰਾਸਤਾ ਨਹੀਂ ਹੁੰਦਾ, ਤੇ ਉਹਨੂੰ ਲੈ ਕੇ ਜਿਹੜਾ ਇੱਕ ਜਿਵੇਂ ਗ੍ਰਿਫਤਾਰੀਆਂ ਸ਼ੁਰੂ ਹੋ ਚੁੱਕੀਆਂ ਨੇ ਜਾਂ ਫਿਰ ਮੋਟਾ ਜੁਰਮਾਨਾ ਵੀ ਪਿੱਛੇ ਜੇ ਲੱਗ ਚੁੱਕਿਆ ਹੈ, ਤੇ ਉਸ ਦੇ ਬਾਰੇ ਜਿਹੜਾ ਉਹਨਾਂ ਨੇ ਵੀ ਉਹਨਾਂ ਦਾ ਬਿਆਨ ਹੈ ਜਿਹੜਾ ਉਹ ਵੀ ਆਇਆ।
ਦੇਖੋ ਜੀ, ਇਸ ਗੱਲ ਦੇ ਉੱਤੇ ਸਾਰਿਆਂ ਨੂੰ ਮਿਲ ਬੈਠ ਕੇ ਕੋਈ ਹੱਲ ਕਰਨਾ ਚਾਹੀਦਾ। ਟਕਰਾਓ ਦੀ ਨੀਤੀ ਚੰਗੀ ਨਹੀਂ ਹੁੰਦੀ, ਕਿਉਂਕਿ ਮਾਨਯੋਗ ਕੋਰਟ ਹੈ, ਜੇ ਤਾਂ ਸਰਕਾਰ ਹੋਵੇ ਉਹਦੇ ਤਾਂ ਆਪਾਂ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਧਰਨੇ ਦੇ ਦਿਓ, ਸੜਕਾਂ ਰੋਕ ਲਓ, ਗੱਡੀਆਂ ਰੋਕ।
ਹੂੰ
ਗੱਲ ਕਰੇ ਤਾਂ ਮਾਨਯੋਗ ਨੇ ਹੁੰਦੇ ਨੇ ਸਾਡੇ ਜਿਹੜੇ ਕੋਰਟ ਹੁੰਦੇ ਨੇ, ਇਸ ਕਰਕੇ ਉੱਧਰੋਂ ਹਦਾਇਤ ਹੈ ਮਿਲ ਬੈਠ ਕੇ ਇਹਦਾ ਹੱਲ ਕੀਤਾ ਜਾਣਾ ਚਾਹੀਦਾ। ਇਹ ਤਾਂ ਮਤਲਬ ਲੱਖਾਂ ਏਕੜ ਹੈ ਜਿਹੜਾ ਝੋਨਾ ਪੰਜਾਬ ਦੇ ਵਿੱਚ ਲਾਇਆ ਜਾਂਦਾ।
ਹੂੰ
ਇਹ ਤਾਂ ਪੰਜ ਲੱਖ ਏਕੜ ਦਾ ਸਾਡਾ ਝੋਨਾ ਜਿਹੜਾ ਉਹ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਕੇ ਖਤਮ ਹੋ ਗਿਆ।
ਜੀ
ਨਹੀਂ, ਝੋਨੇ ਦੀ ਗਿਣਤੀ ਤਾਂ ਬਹੁਤ ਹੀ ਜ਼ਿਆਦਾ ਹੈਗੀ ਪੰਜਾਬ ਦੇ ਵਿੱਚ, ਅੱਸੀ ਪਰਸੈਂਟ ਤੋਂ ਵੀ ਵੱਧ ਝੋਨੇ ਦੀ ਫਸਲ ਸਾਡੇ ਪੰਜਾਬ ਦੇ ਵਿੱਚ ਬੀਜੀ ਹੋਈ ਹੈ।
ਜੀ ਹੂੰ
ਇਸ ਕਰਕੇ ਮਤਲਬ ਇਹਦੇ ਵਾਸਤੇ ਬੜੇ ਸੰਜੀਦਾ ਯਤਨ ਕੀਤੇ ਜਾਣੇ ਚਾਹੀਦੇ ਨੇ, ਮਾਹਰਾਂ ਦੀਆਂ ਰਾਏ ਲੈਣਾ ਚਾਹੀਦੇ ਨੇ, ਵਕੀਲਾਂ ਦੀਆਂ ਰਾਇਆਂ ਲੈ ਕੇ ਮਤਲਬ ਮਾਨਯੋਗ ਕੋਰਟ ਦੇ ਵਿੱਚ ਇੱਕ ਤੱਥ ਹੈ ਜਿਹੜਾ ਉਹ ਰੱਖਿਆ ਜਾਣਾ ਚਾਹੀਦਾ ਵੀ ਇਹ ਗੱਲ ਕਰ ਸਰਕਾਰਾਂ ਨੂੰ ਤਾਂ ਇਹ ਚਾਹੀਦਾ ਵੀ ਇਹਦਾ ਬਦਲ ਲੱਭਣਾ ਚਾਹੀਦਾ।
ਜੀ ਜੀ ਹੂੰ
ਜਿੰਨਾ ਚਿਰ ਸਰਕਾਰ ਇਸ ਚੀਜ਼ ਦਾ ਕੋਈ ਬਦਲ ਨਹੀਂ ਲੱਭਦੀ, ਉਹ ਓਨਾ ਚਿਰ ਗ੍ਰਿਫਤਾਰੀਆਂ, ਮੈਡਮ ਗ੍ਰਿਫਤਾਰੀਆਂ ਕਿਸਾਨਾਂ ਦੀਆਂ ਪਹਿਲਾਂ ਵੀਹ ਵਾਰੀ ਗ੍ਰਿਫਤਾਰੀਆਂ ਹੋਈਆਂ ਨੇ। ਗ੍ਰਿਫਤਾਰੀ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਇਹ ਹੱਲ ਤਾਂ ਟੇਬਲ ਟਾਕ ਨਾਲ ਦੇ ਨਾਲ ਹੀ ਨਜਿੱਠਿਆ ਜਾਣਾ ਚਾਹੀਦਾ। ਵੱਡੇ ਵੱਡੇ ਮਸਲੇ ਨੇ ਜਿਹੜੇ ਉਹ ਟੇਬਲ ਟਾਕ ਤੋਂ ਹੁੰਦੇ ਨੇ। ਵੱਡੇ ਵੱਡੇ ਦੇਸ਼ਾਂ ਦੀਆਂ ਜਿਹੜੀਆਂ ਬਾਰਡਰ ਲਾਈਨਾਂ ਹੁੰਦੀਆਂ ਨੇ, ਉਹਦੇ ਮਸਲੇ ਨੇ ਜਿਹੜੇ ਉਹ ਵੀ ਟੇਬਲ ਟਾਕ ਦੇ ਉੱਤੇ ਹੱਲ ਹੋ ਜਾਂਦੇ ਨੇ। ਲੜਾਈ ਝਗੜਾ, ਗੋਲੀ, ਗ੍ਰਿਫਤਾਰੀ ਇਹ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ। ਇਹਨੂੰ ਨਜਿੱਠਿਆ ਜਾਣਾ ਚਾਹੀਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੇ ਸਿਰਫ ਕਿਸਾਨ ਦੇ ਹਿੱਤ ਵਾਸਤੇ, ਕਿਉਂਕਿ ਕਿਸਾਨ ਹੈ ਜਿਹੜਾ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ।
ਹੂੰ
ਇਹਨੂੰ ਮਤਲਬ ਕਿਸੇ ਵੀ ਤਰੀਕੇ ਨਾਲ ਇਸ ਤਰ੍ਹਾਂ ਜੇਲ੍ਹਾਂ ਦੇ ਵਿੱਚ ਡੱਕਿਆ ਜਾਣਾ ਕੋਈ ਬਹੁਤਾ ਮਤਲਬ ਸਾਨੂੰ ਸ਼ੋਭਾ ਨਹੀਂ ਦਿੰਦਾ।
ਹੂੰ ਜੀ ਬਿਲਕੁਲ, ਪਰ ਉੱਥੇ ਹੀ ਜੇਕਰ ਗੱਲ ਕਰਦੇ ਹਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਦੋ ਰੋਜ਼ਾ ਵਿਸ਼ੇਸ਼ ਜਿਹੜਾ ਇਜਲਾਸ ਅੱਜ ਤੋਂ ਸ਼ੁਰੂ ਹੋ ਚੁੱਕਿਆ ਹੈ ਤੇ ਵਿਛੜੀਆਂ ਰੂਹਾਂ ਨੂੰ ਜਦੋਂ ਸ਼ੁਰੂਆਤ ਦੇ ਵਿੱਚ ਪਹਿਲਾਂ ਉਹਨਾਂ ਨੇ ਜਿਹੜਾ ਕਿ ਸ਼ਰਧਾਂਜਲੀ ਹੈ ਉਹ ਦਿੱਤੀ ਗਈ ਹੈ।
ਦੇਖੋ ਜੀ, ਇਹ ਜ਼ਰੂਰ ਹੈ ਇਜਲਾਸ ਤਾਂ ਚਾਰ ਦਿਨਾਂ ਦਾ ਹੈਗਾ, ਗੱਲ ਕਰ ਕਹਿਣ ਨੂੰ ਚਾਰ ਦਿਨਾਂ ਦਾ ਹੈਗਾ, ਕੰਮ ਦੋ ਦਿਨ ਹੀ ਹੋਣੇ ਨੇ, ਦੋ ਦਿਨ ਚੋਂ ਵੀ ਡੇਢ ਦਿਨ ਹੀ ਕੰਮ ਹੋਣੇ ਨੇ। ਕੱਲ ਨੂੰ ਸ਼ਨੀਵਾਰ ਤੇ ਐਤਵਾਰ ਦੀ ਛੁੱਟੀ ਹੈ, ਇਕੱਲਾ ਸੋਮਵਾਰ ਰਹਿ ਗਿਆ। ਇਹਦੇ ਵਿੱਚ ਮਤਲਬ ਪਰਾਲੀ ਵਾਲਾ ਮਸਲਾ ਤੇ ਹੜ੍ਹਾਂ ਦੇ ਲੋਕਾਂ ਦੀ ਮਦਦ ਕਰਨ ਵਾਲਾ ਮਸਲਾ, ਰੇਤੇ ਦਾ ਮਸਲਾ, ਇਹ ਕਾਫੀ ਮਸਲੇ ਨੇ ਜਿਹੜੇ ਜੇ ਵਿਰੋਧੀ ਧਿਰ ਦੇ ਵਿੱਚ ਜਾਨ ਹੋਈ ਤਾਂ ਮਤਲਬ ਸਰਕਾਰ ਨੂੰ ਇਹ ਇਹ ਕੰਮ ਕਰਨ ਲਈ, ਲੋਕਾਂ ਦੀ ਮਦਦ ਕਰਨ ਵਾਸਤੇ ਮਜਬੂਰ ਕਰੂਗੀ।
ਜੀ
ਜੇ ਸਰਕਾਰ ਆਪ ਹੀ, ਵਿਰੋਧੀ ਧਿਰ ਆਪ ਹੀ ਆਪ ਮੁੱਖ ਮੰਤਰੀ ਵੀ ਉਹ ਕਹੇ ਮੈਂ ਮੁੱਖ ਮੰਤਰੀ ਬਣਨਾ, ਉਹ ਕਹੇ ਮੈਂ ਮੁੱਖ ਮੰਤਰੀ ਬਣਨਾ, ਇਸੇ ਰਾਜ ਰੌਲੇ ਦੇ ਥਰੂ ਇਹ ਜਿਹੜਾ ਬਜਟ ਸੈਸ਼ਨ ਚੜ ਗਿਆ, ਫਿਰ ਮਤਲਬ ਲੋਕ ਵੀ ਝਾਕਦੇ ਰਹਿ ਜਾਣਗੇ ਤੇ ਵਿਰੋਧੀ ਧਿਰ ਨੂੰ ਵੀ ਕੁਛ ਇਹਦੇ ਚੋਂ ਹਾਸਲ ਨਹੀਂ ਹੋਣਾ।
ਹੂੰ ਜੀ ਹੂੰ ਪਰ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਜਿਹੜੇ ਪੰਜਾਬ ਦੀ ਵਿੱਤੀ ਸਹਾਇਤਾ ਦੇ ਲਈ ਜਿਹੜੀਆਂ ਕਹਿੰਦੇ ਨੇ ਕਿ ਉਹਨਾਂ ਦੀਆਂ ਰਿਪੋਰਟਾਂ ਨੇ ਉਹ ਰੱਖੀਆਂ ਜਾਣਗੀਆਂ, ਕਿ ਉਹਦੇ ਵਿੱਚ ਕੋਈ ਫੈਸਲਾ, ਅਹਿਮ ਫੈਸਲਾ ਲਿਆ ਜਾ ਸਕਦਾ?
ਮਸਾਂ ਇਹ ਵਿਰੋਧੀ ਧਿਰ ਵਾਸਤੇ ਟਾਈਮ ਹੈ। ਹਾਂਜੀ, ਇਹਦੇ ਵਿੱਚ ਦੇਖੋ ਇੱਕ ਤਾਂ ਬਾਰਾਂ ਹਜ਼ਾਰ ਕਰੋੜ ਦਾ ਜਿਹੜਾ ਸੈਂਟਰ ਸਰਕਾਰ ਦੋਸ਼ ਲਾਉਂਦੀ ਹੈ ਵੀ ਪੰਜਾਬ ਦੇ ਕੋਲੇ ਪਹਿਲਾਂ ਹੀ ਆਰਡੀਐਫ ਦਾ ਜਿਹੜਾ ਫੰਡ ਹੈਗਾ, ਐਸਡੀਆਰਐਫ, ਮਤਲਬ ਬਾਰਾਂ ਕਰੋੜ ਹੈ ਪਿਆ, ਪਰ ਆਪਾਂ ਕਹਿੰਦੇ ਵੀ ਆਪਣੇ ਕੋਲੇ ਪੰਜ ਸੌ ਬਿਆਸੀ ਕਰੋੜ ਰੁਪਈਆ ਹੈ।
ਹੂੰ ਹੂੰ ਹੂੰ
ਪੰਜਾਬ ਸਰਕਾਰ, ਪੰਜਾਬ ਦੇ ਲੋਕ ਇਹ ਕਹਿੰਦੇ ਵੀ ਸਾਨੂੰ ਮਤਲਬ ਦੱਸੋ ਕਿੱਥੇ ਨੇ ਪੈਸੇ, ਹੋਰ ਇਸ ਤੋਂ ਬਾਅਦ ਉਹਨਾਂ ਪੈਸਿਆਂ ਦਾ ਕੀ ਕਰਨਾ। ਇੱਕ ਜਿਹੜੀਆਂ ਇਹਦੀਆਂ ਸ਼ਰਤਾਂ ਨੇ ਉਹ ਸ਼ਰਤਾਂ ਨਰਮ ਕੀਤੀਆਂ ਜਾਣ।
ਹੂੰ
ਮਾਨ ਸਾਹਿਬ ਕਿੱਦਾਂ ਦੇ ਕਹੀ ਜਾਂਦੇ ਨੇ, ਸਾਰਾ ਪੰਜਾਬ ਇਹ ਗੱਲ ਕਹਿੰਦਾ, ਕਿਉਂਕਿ ਅਠਾਹਠ ਸੌ ਰੁਪਈਆ ਮੁਆਵਜ਼ਾ ਦੇਣ ਨਾਲ ਕਿਸਾਨ ਦੇ ਪੱਲੇ ਕੁਝ ਨਹੀਂ ਪੈਂਦਾ।
ਹੂੰ
ਫਿਰ ਜੇ ਇੱਕ ਕਿਸਾਨ ਦੇ ਚਾਰ ਬੱਚੇ ਨੇ, ਚਾਰਾਂ ਦੇ ਨਾਲ ਜ਼ਮੀਨ ਤਾਂ ਇੱਕ ਨੂੰ ਮਿਲੂਗਾ। ਮਤਲਬ ਜਿਹੜੀਆਂ ਇਹ ਸ਼ਰਤਾਂ ਨੇ, ਕਠੋਰ ਸ਼ਰਤਾਂ ਨੇ, ਇਹਦੇ ਉੱਤੇ ਸਰਕਾਰ ਦਾ ਸਾਥ ਦੇਣਾ ਚਾਹੀਦਾ ਵਿਰੋਧੀ ਧਿਰ ਨੂੰ, ਉਹ ਤੇ ਇਕੱਠੇ ਹੋ ਕੇ ਮਤਲਬ ਸੈਂਟਰ ਸਰਕਾਰ ਦੇ ਉੱਤੇ ਦਬਾਅ ਪਾ ਕੇ ਸਾਡੇ ਕਿਸਾਨਾਂ ਦੀ ਜਿਹੜੀ ਅਸਲੀ ਮਾਲੀ ਮਦਦ ਹੈ ਉਹ ਕੀਤੀ ਜਾਣੀ ਚਾਹੀਦੀ ਹੈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਜੀ ਬਿਲਕੁਲ, ਪਰ ਉੱਥੇ ਹੀ ਜਿਹੜੇ ਜੇਕਰ ਅਸੀਂ ਗੱਲ ਕਰਦੇ ਹਾਂ ਸਾਡੇ ਲਗਾਤਾਰ ਹੋ ਰਹੇ ਕਤਲਕਾਂਡਾਂ ਦੀ ਜਾਂ ਫਿਰ ਗੈਂਗਸਟਰਵਾਦ ਦੀ ਜੋ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ।
ਹਾਂਜੀ,
ਛੇਹਰਟਾ ਦੇ ਵਿੱਚ ਅੱਧੀ ਰਾਤ ਇੱਕ ਬੰਦਾ ਜੋ ਪਰੋਲ ਤੇ ਆਇਆ ਹੋਇਆ ਸੀ ਵਿਅਕਤੀ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਰਾਤ ਨੂੰ, ਜਿਸ ਦਾ ਨਾਮ ਧਰਮਜੀਤ ਸਿੰਘ ਸੀਗਾ। ਤੇ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਪੰਜਾਬ ਸਰਕਾਰ ਜਿੱਥੇ ਕਿ ਜੇ ਇਹਨਾਂ ਨੂੰ ਨੱਥ ਪਾ ਰਹੀ ਹੈ ਗੈਂਗਸਟਰਾਂ ਨੂੰ, ਪਰ ਕਿਤੇ ਨਾ ਕਿਤੇ ਜੇਲ੍ਹਾਂ 'ਚ ਰੱਖ ਕੇ ਉਹਨਾਂ ਨੂੰ ਪਾਲ ਵੀ ਰਹੀ ਹੈ?
ਦੇਖੋ ਜੀ, ਦੇਖੋ ਜੀ, ਗੱਲ ਇਹ ਹੈ, ਮਤਲਬ ਦੇਖੋ ਕਾਨੂੰਨ ਮੁਤਾਬਕ ਹੀ ਕਾਰਵਾਈ ਹੋਣੀ ਚਾਹੀਦੀ ਹੈ। ਜੋ ਕਾਨੂੰਨ ਹੈ, ਮਤਲਬ ਜੇ ਹੁਣ ਜੇਲ੍ਹ ਦੀ ਕਾਰਵਾਈ ਸਰਕਾਰ ਕਰਦੀ ਹੈ ਤਾਂ ਜੇਲ੍ਹ ਮਤਲਬ ਸਾਡਾ ਜਿਹੜਾ ਸਿਸਟਮ ਹੈ ਉਹਦੇ ਮੁਤਾਬਕ ਹੋਣਾ ਚਾਹੀਦਾ, ਨਾ ਕਿ ਕਾਨੂੰਨ ਨੂੰ ਹੱਥ ਲੈ ਕੇ ਕਿਸੇ ਦਾ ਮਰਡਰ ਕਰ ਦਿਓ, ਕਿਸੇ ਦਾ ਕਤਲ ਕਰ ਦਿਓ, ਕਿਸੇ ਦੇ ਗੋਲੀ ਮਾਰੋ, ਇਹ ਚੀਜ਼ ਹੱਲ ਨਹੀਂ ਹੈਗਾ।
ਹੂੰ
ਕਾਨੂੰਨ ਦੇ ਮੁਤਾਬਕ ਸਾਡਾ ਕਾਨੂੰਨ ਬਹੁਤ ਲੰਬੀ ਪ੍ਰਕਿਰਿਆ ਦੇ ਥਰੂ ਬਣਾਇਆ ਹੋਇਆ ਬਾਬਾ ਸਾਹਿਬ ਹੋਰਾਂ ਨੇ, ਉਹਦੇ ਮੁਤਾਬਕ ਹੀ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ
ਗੱਲ ਇਹ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਕਤਲ ਹੁੰਦੇ ਨੇ ਆਪਸੀ ਨਿੱਜੀ ਰੰਜਿਸ਼ਾਂ ਕਰਕੇ ਹੁੰਦੇ ਨੇ, ਇਹਦਾ ਪੰਜਾਬ ਦੇ ਹਾਲਾਤਾਂ ਨਾਲ ਕੋਈ ਬਹੁਤਾ ਸੰਬੰਧ ਜਾਂ ਮੇਲ ਨਹੀਂ ਹੈਗਾ।
ਹੂੰ
ਇਸ ਕਰਕੇ ਮਤਲਬ ਜਿਹੜੇ ਇਸ ਤਰ੍ਹਾਂ ਦੀਆਂ ਨਿੱਜੀ ਦੁਸ਼ਮਣੀਆਂ ਦੇ ਵਿੱਚ ਹੁੰਦੇ ਮਰਡਰ ਨੇ, ਉਹਨਾਂ ਨੂੰ ਇੱਕ ਨਿੱਜੀ ਦੁਸ਼ਮਣੀ ਦੇ ਤੌਰ ਤੇ ਹੀ ਦੇਖਿਆ ਜਾਣਾ ਚਾਹੀਦਾ। ਉਹਦਾ ਸਾਰੇ ਪੰਜਾਬ ਦੇ ਹਾਲਾਤਾਂ ਨਾਲ ਕੋਈ ਬਹੁਤਾ ਮੇਲ ਨਹੀਂ ਹੁੰਦਾ। ਠੀਕ ਹੈ, ਸਰਕਾਰ ਬਹੁਤ ਸਖਤ ਕਦਮ ਚੱਕ ਰਹੀ ਹੈ ਤੇ ਸਾਨੂੰ ਲੋਕਾਂ ਨੂੰ ਵੀ ਚਾਹੀਦਾ ਵੀ ਜਿਹੜੇ ਇਹ ਨੌਜਵਾਨ ਮੁੰਡੇ ਨੇ, ਇਹ ਇਹਨਾਂ ਦਾ ਕੋਈ ਜ਼ਿਆਦਾ ਆਪਸੀ ਰੌਲਾ ਨਹੀਂ ਹੁੰਦਾ, ਸਿਰਫ ਈਗੋ ਦਾ ਮਸਲਾ ਹੁੰਦਾ।
ਹੂੰ
ਜੇ ਇਹਨਾਂ ਦੇ ਰਿਸ਼ਤੇਦਾਰ ਤੇ ਪੰਚਾਇਤਾਂ ਸੰਜੀਦਾ ਹੋਣ ਤਾਂ ਇਹਨਾਂ ਨੂੰ ਟੇਬਲ ਇੱਕ ਮੰਜੇ ਦੇ ਉੱਤੇ ਬਹਾ ਕੇ ਸਮਝੌਤੇ ਕਰਾਏ ਜਾ ਸਕਦੇ ਨੇ ਤੇ ਲੋਕਾਂ ਦੇ ਵਾਸਤੇ ਜਿਹੜੇ ਲੋਕਾਂ ਦੇ ਖਿਲਾਫ ਕਾਰਵਾਈਆਂ ਨੇ ਸਰਕਾਰੀ ਨੇ, ਚਾਹੇ ਕੁਛ ਹੋਰ ਨੇ, ਚੋਰ ਉਚੱਕੇ ਨੇ, ਉਹਨਾਂ ਨੂੰ ਮਤਲਬ ਰੋਕਣ ਦੇ ਵਿੱਚ ਇਹਨਾਂ ਦਾ ਸਹਿਯੋਗ ਲਿਆ ਜਾਣਾ ਚਾਹੀਦਾ।
ਹੂੰ ਜੀ ਹੂੰ ਜੀ
ਜਿਵੇਂ ਨਸ਼ੇ ਦੀ ਕਾਰਵਾਈ ਹੈ, ਗੱਲ ਕਰ ਸਾਡੀਆਂ ਪੰਚਾਇਤਾਂ ਨੂੰ ਤੇ ਜਿਹੜੇ ਵੀ ਮੁੰਡੇ ਰਾਹ ਤੋਂ ਮਤਲਬ ਕੁਰਾਹ ਪੈ ਜਾਂਦੇ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਇੱਕ ਟੇਬਲ ਤੇ ਇਕੱਠੇ ਹੋ ਕੇ ਸਮਝ ਕੇ ਸਾਰਾ ਮਸਲਾ ਠੀਕ ਕੀਤਾ ਜਾਣਾ ਚਾਹੀਦਾ, ਕਿਉਂਕਿ ਮਾਰ ਮਰਾਈ ਜਾਂ ਗੋਲੀ, ਫਿਰ ਉਹੀ ਦੁਬਾਰੇ ਕਹਿੰਦੇ ਕਿ ਮਾਰ ਮਰਾਈ, ਗੋਲੀ, ਜੇਲ੍ਹਾਂ, ਇਹ ਕਿਸੇ ਚੀਜ਼ ਦਾ ਹੱਲ ਨਹੀਂ ਹਨ।
ਹੂੰ ਹੂੰ
ਟੇਬਲ ਤੇ ਬੈਠ ਕੇ ਹੀ ਮਸਲੇ ਹੱਲ ਹੋ ਸਕਦੇ।
ਜੀ। ਪਰ ਜੇਕਰ ਅਸੀਂ ਜੇਲ੍ਹਾਂ ਦੀ ਗੱਲ ਕਰਦੇ ਹਾਂ, ਬਠਿੰਡਾ ਜੇਲ੍ਹ ਦੁਬਾਰਾ ਫਿਰ ਜਿਹੜਾ ਕਿ ਸੁਰਖੀਆਂ ਦੇ ਵਿੱਚ ਆ ਗਈ ਹੈ। ਬਠਿੰਡਾ ਦੀ ਕੇਂਦਰ ਜੇਲ੍ਹ, ਉੱਥੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜੇ ਜੇਲ੍ਹ ਵਾਲੇ ਅੰਦਰ ਕੈਦੀ ਰੱਖੇ ਹੋਏ ਸੀ, ਤਾਂ ਉਹਨਾਂ ਨੇ ਇੱਕ ਦੂਸਰੇ ਤੇ ਹਮਲਾ ਕਰ ਦਿੱਤਾ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰ ਸੋਚਣ ਵਾਲੀ ਗੱਲ ਇਹ ਹੈ, ਜੇਲ੍ਹ ਦੇ ਵਿੱਚ ਤੇਜ਼ਧਾਰ ਹਥਿਆਰ ਆਏ ਕਿੱਥੋਂ ਨੇ?
ਉਹ ਮੈਡਮ ਕਿਹੜੇ ਹੁੰਦੇ ਨੇ ਹਥਿਆਰ? ਚਮਚਿਆਂ ਨੂੰ ਹਥਿਆਰ ਬਣਾ ਦਿੰਦੇ ਨੇ। ਉੱਥੇ ਕੀ ਕੋਈ ਫੈਕਟਰੀ ਥੋੜੀ ਹੈ ਵੀ ਕੋਈ ਮਤਲਬ ਮਾੜਾ ਮੋਟਾ ਕੋਈ ਚਮਚਾ ਹੁੰਦਾ, ਕੋਈ ਕਿਸੇ ਕੋਲੇ ਕੋਈ ਕੜਾ ਹੁੰਦਾ, ਕਿਸੇ ਕੋਲੇ ਕੋਈ ਕੜਛੀ ਹੁੰਦੀ ਹੈ, ਕਿਸੇ ਕੋਲ, ਇਸੇ ਚੀਜ਼ਾਂ ਨੂੰ ਹੀ ਤੇਜ਼ਧਾਰ ਹਥਿਆਰ ਦਾ ਨਾਮ ਦਿੱਤਾ ਜਾਂਦਾ ਹੈ। ਗੱਲ ਕਰ ਜੇਲ੍ਹ ਪ੍ਰਸ਼ਾਸਨ ਥੋੜੀ ਜਿਹੀ ਮੁਸਤੈਦੀ ਵਰਤੇ ਤੇ ਜਿਹੜੇ ਮਤਲਬ ਵੱਧ ਲੜਾਕੇ ਜਾਂ ਕ੍ਰਿਮੀਨਲ ਹੁੰਦੇ ਨੇ, ਉਹਨਾਂ ਦਾ ਵੀ ਉਹਨਾਂ ਕੋਲੇ ਸਾਰਾ ਇੰਤਜ਼ਾਮ ਹੁੰਦਾ। ਗੱਲ ਕਰ ਇਹ ਸਾਰਾ ਕੁਝ ਵਿੱਚੋਂ ਹੀ ਮਤਲਬ ਜਿਹੜਾ ਪ੍ਰਸ਼ਾਸਨ ਹੈ ਉਹੀ ਕਰਦਾ ਹੁੰਦਾ ਜਾਂ ਕਿਸੇ ਦਾ ਸਰਕਾਰੀ ਦਰਬਾਰੇ ਜ਼ੋਰ ਹੁੰਦਾ। ਹੋਰ ਆਮ ਪਬਲਿਕ ਹੈ ਜਿਹੜੀ ਉੱਥੇ ਇੱਕ ਟਾਈਮ ਕੱਢਣ ਜਾਂਦੀ ਹੈ, ਜਦੋਂ ਸਖਤਾਈ ਹੋ ਜਾਂਦੀ ਹੈ ਤਾਂ ਸਾਰੇ ਲੋਕ ਹੀ ਔਖੇ ਹੁੰਦੇ ਨੇ। ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਨਹੀਂ ਹੋਣੀਆਂ ਚਾਹੀਦੀਆਂ।
ਜੀ।
ਥੋੜਾ ਜਿਹਾ ਸੰਜੀਦਾ ਰਹਿ ਕੇ ਇਹਨਾਂ ਚੀਜ਼ਾਂ ਦੇ ਉੱਤੇ ਮਤਲਬ ਪਿਆਰ ਦੇ ਸਕੂਲ ਵੀ ਲੱਗਣੇ ਚਾਹੀਦੇ ਹੁੰਦੇ ਨੇ। ਤਾਂ ਸਾਡੇ ਇੱਕ ਸੁਪਰਡੈਂਟ ਸਾਹਿਬ ਹੁੰਦੇ ਸੀਗੇ ਮਾਨਸਾ, ਉਹ ਦੋਨਾਂ ਪਾਰਟੀਆਂ ਨੂੰ ਇਕੱਠੇ ਕਰਕੇ ਕੋਸ਼ਿਸ਼ ਕਰਦੇ ਹੁੰਦੇ ਸੀ ਸਮਝੌਤਾ ਕਰਾਉਣ ਦੀ, ਮਤਲਬ ਤਾਂ ਕਿ ਬਾਹਰ ਜਾ ਕੇ ਉਹ ਬੰਦੇ ਮਤਲਬ ਇੱਕ ਵਧੀਆ ਨਾਗਰਿਕ ਦੇ ਤੌਰ ਤੇ ਆਪਣੀ ਜ਼ਿੰਦਗੀ ਬਤੀਤ ਕਰ ਕਰ ਸਕਣ।
ਹੂੰ ਹੂੰ ਹੂੰ
ਉਹਨਾਂ ਦਾ ਨਾਂ ਜਗਵੰਤ ਸ਼ਰਮਾ ਸੀਗਾ ਜੀ।
ਹੂੰ
ਮਤਲਬ ਇਹੀਆਂ ਜਿਹੀਆਂ ਸ਼ਖਸੀਅਤਾਂ ਨੇ ਜਿਹੜੀਆਂ ਇਹਨਾਂ ਤੋਂ ਸਬਕ ਲੈ ਕੇ ਸਾਡੇ ਹੋਰ ਜੇਲ੍ਹ ਅਫਸਰ ਨੇ ਜਿਹੜੇ, ਉਹਨਾਂ ਨੂੰ ਵੀ ਮਤਲਬ ਇਸ ਤਰ੍ਹਾਂ ਦੀਆਂ ਲੜਾਈਆਂ ਝਗੜੀਆਂ ਨੇ ਜਿਹੜੇ ਉਹਨਾਂ ਨੂੰ ਨਿਬੇੜਨਾ ਚਾਹੀਦਾ।
ਹੂੰ ਜੀ ਬਿਲਕੁਲ। ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣਾ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਅਸੀਂ ਰਜਿੰਦਰ ਜੀ ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਨੇ। ਜੇਕਰ ਗੱਲ ਕਰਦੇ ਹਾਂ ਕਿਸਾਨਾਂ ਦੀ, ਤਾਂ ਕਿਸਾਨਾਂ ਤੇ ਵੱਡੀ ਕਾਰਵਾਈ ਹੋਣੀ ਸ਼ੁਰੂ ਹੋ ਗਈ ਹੈ। ਪਰਾਲੀ ਸਾੜਨ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਤੇ ਪੰਜਾਬ ਸਰਕਾਰ ਦੇ ਵੱਲੋਂ ਹਲੇ ਤੱਕ ਕੋਈ ਹੱਲ ਹੈ ਜਿਹੜਾ ਪੁਖਤਾ ਹੱਲ ਹੈ ਉਹ ਨਹੀਂ ਕੱਢਿਆ ਗਿਆ। ਸਰਵਨ ਸਿੰਘ ਪੰਧੇਰ ਦਾ ਵੀ ਵੱਡਾ ਬਿਆਨ ਇਸ ਦੇ ਵਿੱਚ ਆਇਆ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰਾਂ ਇਸ ਦਾ ਹੱਲ ਨਹੀਂ ਕਰਨੀ ਹੈ ਤਾਂ ਕਿਸਾਨ ਪਰਾਲੀ ਨੂੰ ਲੈ ਕੇ ਕਿੱਥੇ ਜਾਵੇ। ਪਰਾਲੀ ਵੱਡੀ ਮਾਤਰਾ ਦੇ ਵਿੱਚ ਹੁੰਦੀ ਹੈ, ਝੋਨੇ ਦੀ ਬਿਜਾਈ ਬਿਨਾਂ ਵੀ ਨਹੀਂ ਸਰਦਾ, ਪਰ ਜਿਹੜੀ ਮਜਬੂਰੀ ਦੇ ਵਿੱਚ ਪਰਾਲੀ ਸਾੜਨੀ ਪੈਂਦੀ ਹੈ ਕਿਉਂਕਿ ਆਉਣ ਵਾਲੀ ਫਸਲ ਦੇ ਬੀਜਣ ਦਾ ਵੀ ਸਮਾਂ ਹੋ ਚੁੱਕਿਆ ਹੁੰਦਾ ਹੈ। ਜੇਕਰ ਅਸੀਂ ਸਰਕਾਰੀ ਦਰਬਾਰੇ ਇਹਨਾਂ ਨੂੰ ਪਰਾਲੀ ਨੂੰ ਲੈ ਕੇ ਚੱਕਰ ਲਾਉਂਦੇ ਹਾਂ ਤਾਂ ਜਿਹੜੇ ਸਾਡੇ ਖੇਤਾਂ ਦੇ ਵਿੱਚ ਪਰਾਲੀ ਦੇ ਵੱਡੇ ਟਰੰਪ ਲੱਗ ਜਾਂਦੇ ਨੇ, ਉਹ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਨੇ ਤੇ ਜਿਹੜੇ ਸਾਡੀ ਆਉਣ ਵਾਲੀ ਕਣਕ ਦਾ ਜਾਂ ਨਵੀਂ ਕੋਈ ਹੋਰ ਫਸਲ ਬੀਜਣੀ ਹੁੰਦੀ ਹੈ ਉਹਦਾ ਸਮਾਂ ਹੈ ਜਿਹੜਾ ਉਹ ਵੀ ਲੰਘ ਜਾਂਦਾ ਹੈ। ਪਰ ਜੇਕਰ ਗੱਲ ਕਰਦੇ ਹਾਂ ਗ੍ਰਿਫਤਾਰੀ ਦੀ, ਤਾਂ ਪਹਿਲੀ ਗ੍ਰਿਫਤਾਰੀ ਰਾਜ ਕੁਮਾਰ ਦੀ ਪਿੰਡ ਕੰਗ ਬੁਰਜ ਦੇ ਵਿੱਚ ਹੋ ਚੁੱਕੀ ਹੈ, ਜੋ ਕਿ ਜਲੰਧਰ ਏਰੀਏ ਦੇ ਵਿੱਚ ਪੈਂਦਾ ਹੈ। ਤਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਅੱਗ ਲਾਉਣ ਤੋਂ ਪਹਿਲਾਂ ਸੋਚ ਜ਼ਰੂਰ ਲਿਓ ਕਿ ਅਗਲੀ ਗ੍ਰਿਫਤਾਰੀ ਤੁਹਾਡੀ ਵੀ ਹੋ ਸਕਦੀ ਹੈ। ਤੇ ਪਰ ਜਿੱਥੇ ਕਿ ਜੇ ਕਿਸਾਨਾਂ ਦੀਆਂ ਮੰਗਾਂ ਨੇ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੀ ਥੋੜਾ ਜਿਹਾ ਉਹਨਾਂ ਬਾਰੇ ਸੋਚਣ ਕਿ ਉਸ ਉਹ ਇਸ ਪਰਾਲੀ ਨੂੰ ਲੈ ਕੇ ਕਿੱਥੇ ਜਾਣ। ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰਦੇ ਹਾਂ ਜੋ ਵਿਧਾਨ ਸਭਾ ਦਾ ਦੂਸਰਾ ਇਜਲਾਸ ਦੋ ਰੋਜ਼ਾ ਦਿਨ ਕਾ ਸ਼ੁਰੂ ਹੋ ਚੁੱਕਿਆ ਤੇ ਉਸ ਦੇ ਵਿੱਚ ਵਿਛੜੀਆਂ ਰੂਹਾਂ ਨੂੰ, ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ ਨੇ, ਉਹਨਾਂ ਨੂੰ ਪਹਿਲਾਂ ਸ਼ਰਧਾਂਜਲੀ ਭੇਟ ਕੀਤੀ ਗਈ। ਉਸ ਤੋਂ ਬਾਅਦ ਹੜ੍ਹਾਂ ਦੀਆਂ ਵਿਸ਼ੇ ਦੇ ਉੱਪਰ ਵਿਸ਼ੇਸ਼ ਜਿਹੜੀ ਚਰਚਾ ਕੀਤੀ ਜਾਵੇਗੀ, ਤਾਂ ਉਮੀਦ ਹੈ ਕਿ ਕੋਈ ਅਹਿਮ ਫੈਸਲੇ ਜਿਹੜੇ ਉਹ ਲਏ ਜਾਣਗੇ। ਸੋ ਦੋਸਤੋ, ਇਹ ਸੀ ਅੱਜ ਗਿਆਰਾਂ ਵਜੇ ਦੀ ਲਾਈਵ ਦੀ ਅਪਡੇਟ ਤੇ ਜਲਦੀ ਕੋਈ ਨਵਾਂ ਹੋਰ ਮੁੱਦਾ ਲੈ ਕੇ ਅਸੀਂ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ।